ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਨਾ ਅੱਜ ਮੋਗੇ ਚੱਲੇ ਸੀਗੇ ਤੇ ਕਾਰ ਦੇ ਟਾਇਰ ਅੱਜ ਚੜਾਉਣੇ ਆਪਾਂ ਨਵੇਂ। ਪਹਿਲਾਂ ਆਪਾਂ ਨਾ ਕੁਝ ਸਮਾਂ ਪਹਿਲਾਂ ਯਾਰ ਆਪਾਂ ਪੁਰਾਣੇ ਚੱਲੇ ਟਾਇਰ ਲੈ ਕੇ ਚੜਾ ਲਏ ਸੀਗੇ ਤੇ ਉਹ ਕਾਮਯਾਬ ਨਹੀਂ ਰਹੇ। ਇੱਕ ਟਾਇਰ ਵਿੱਚ ਉਹਨਾਂ ਦੇ ਫੁੱਲ ਗਿਆ ਤੇ ਚਲੋ ਮੈਂ ਸਟਿੱਪਣੀ ਲਾ ਲਈ ਸੀਗੀ। ਤੇ ਹੁਣ ਚਲੋ ਮੇਰਾ ਮਨ ਬਣਿਆ ਵੀ ਆਪਾਂ ਨਾ ਟਾਇਰ ਨਵੇਂ ਚੜਾ ਕੇ ਲਿਆਉਣੇ ਆ। ਬਾਕੀ ਦੇਖਾਂਗੇ ਜਾ ਕੇ ਕੀ ਬਣਦਾ। ਮੇਰਾ ਵਿਚਾਰ ਤਾਂ ਮਿਚਲਨ ਦੇ ਟਾਇਰਾਂ ਦਾ ਤੇ ਜਾਂ ਯੋਕੋਹਾਮਾ ਦਾ, ਤੇ ਉਹ ਉੱਥੇ ਦੇਖਾਂਗੇ ਆਪਦਾ ਆਪਾਂ ਰੇਟ ਵੀ ਦੇਖਾਂਗੇ। ਤੇ ਬਾਕੀ ਹੋਰ ਕੰਪਨੀਆਂ ਵੀ ਜਿਵੇਂ ਕਹ ਲਈਏ ਸੀਏਟ, ਬ੍ਰਿਜਸਟੋਨ, ਅਪੋਲੋ ਜਾਂ ਗੁੱਡੀਅਰ, ਇਹ ਵੀ ਵਧੀਆ ਕੰਪਨੀ ਆ, ਇਹਨਾਂ ਦੇ ਵੇਖ ਲਾਂਗੇ। ਆਪਾਂ ਜਾ ਕੇ ਰੇਟ ਡਿਸਾਈਡ ਕਰਾਂਗੇ ਬਈ ਕੀ ਹਿਸਾਬ ਨਾਲ ਟਾਇਰ ਮਿਚਲਨ ਦਾ ਪੈਂਦਾ ਜਾਂ ਯੋਕੋਹਾਮਾ ਦਾ। ਜੇ ਨਾ ਤੁਸੀਂ ਕਾਰ ਪ੍ਰੋਪਰ ਘਰੇ ਰੱਖਣੀ ਆ, ਪ੍ਰੋਪਰ ਕਹਿਣ ਦਾ ਮਤਲਬ ਬਈ ਤੁਸੀਂ ਵੇਚਣੀ ਨਹੀਂ ਕਾਰ, ਫੇਰ ਤੁਸੀਂ ਨਾ ਟਾਇਰ ਨਵੇਂ ਚੜਾਇਓ। ਮੈਂ ਹੁਣ ਤਾਂ ਫਸ ਗਿਆ ਪੁਰਾਣੇ ਟਾਇਰਾਂ 'ਚ। ਉਦੋਂ ਮੇਰਾ 12-13 ਹਜ਼ਾਰ ਰੁਪਇਆ ਲੱਗ ਗਿਆ ਪੁਰਾਣੇ ਟਾਇਰਾਂ 'ਚ ਤੇ ਥੋੜਾ ਟਾਈਮ ਹੀ ਚੱਲੇ, ਤਕਰੀਬਨ 10,000 ਕਿਲੋਮੀਟਰ, 9000 ਚੱਲੇ ਤੇ ਇੱਕ ਟਾਇਰ ਫੁੱਲ ਗਿਆ। ਉਹ ਹੁਣ ਮੈਂ ਸਟਿੱਪਣੀ ਲਾਈ ਆ। ਚਲੋ ਜੇ ਤੁਸੀਂ ਨਵੇਂ ਟਾਇਰ ਚੜਾਓਗੇ, ਚਲ 30 40 ਹਜ਼ਾਰ, 50,000 ਤੱਕ ਕਿਲੋਮੀਟਰ ਵਧੀਆ ਚੱਲਣਗੇ। ਜ਼ਰੂਰ ਨਾ ਜੇ ਤੁਸੀਂ ਟਾਇਰ ਚੜਾਉਣੇ ਭਲਾਂ ਦੀ ਰੋਕ ਕੇ ਚੜਾ ਲਓ, ਪਰ ਨਵੇਂ ਚੜਾਓ ਟਾਇਰ, ਜਿਹੜੀ ਮਰਜ਼ੀ ਕੰਪਨੀ ਦੇ ਚੜਾ ਲਓ। ਜਿਵੇਂ ਆਮ ਆਪਣੀਆਂ ਫੇਮਸ ਕੰਪਨੀਆਂ, ਮੈਂ ਉਹ ਨਹੀਂ ਕਹਿੰਦਾ ਬਈ ਯੋਕੋਹਾਮਾ ਜਾਂ ਮਿਚਲਨ ਦੇ ਚੜਾਓ, ਜਿਹੜੀਆਂ ਆਮ ਫੇਮਸ ਕੰਪਨੀਆਂ ਦੇ ਚੜਾ ਲਿਓ। ਆਪਾਂ ਚੱਲੇ ਹੁਣ ਮੋਗੇ, ਤਕਰੀਬਨ ਪਹੁੰਚਣ ਵਾਲੇ ਆ ਮੋਗੇ। ਤੁਹਾਨੂੰ ਸਾਰੀ ਗੱਲਬਾਤ ਆਪਾਂ ਦੱਸਾਂਗੇ ਬਈ ਕਿਹੜਾ ਟਾਇਰ ਚੜਾਇਆ, ਕਿੰਨੇ ਦਾ ਚੜਾਇਆ, ਮਿਚਲਨ ਦਾ ਵੀ ਰੇਟ ਦੱਸ ਦਾਂਗੇ, ਯੋਕੋਹਾਮਾ ਦੇ, ਸਾਰੀਆਂ ਕੰਪਨੀਆਂ ਦਾ। ਇੱਕ ਵਾਰੀ ਫਿਰ ਜੇ ਤੁਸੀਂ ਕਾਰ ਘਰੇ ਰੱਖਣੀ ਪ੍ਰੋਪਰ ਤਾਂ ਟਾਇਰ ਪੁਰਾਣਾ ਨਾ ਪਾਇਓ ਬਸ।